ਵੀਨਾ ਵਰਮਾ ਜੀ ਦੀ ਕਹਾਣੀ ਛੁੱਟੜ। ਅਨੀਤਾ ਨੇ ਵਾਸ਼ਿੰਗ ਮਸ਼ੀਨ ਵਿੱਚ ਪਾਉਣ ਲਈ ਘਰ ਦੇ ਸਾਰੇ ਮੈਲੇ ਕੱਪੜੇ ਇਕੱਠੇ ਕੀਤੇ। ਰਵੀ ਦੇ ਕੱਪੜਿਆਂ ਵਾਲੀ ਅਲਮਾਰੀ ਉਸਨੇ ਖੋਲ੍ਹੀ ਤਾਂ ਪੰਡ ਕੱਪੜਿਆਂ ਦੀ ਧੋਣ ਵਾਲੀ ਹੋਈ ਪਈ ਸੀ। ਕੱਪੜੇ ਅਲਮਾਰੀ 'ਚੋਂ ਕੱਢਦੇ ਸਮੇਂ ਇੱਕ ਭਾਰੀ ਲਿਫ਼ਾਫ਼ਾ ਅਨੀਤਾ ਦੇ ਪੈਰਾਂ 'ਚ ਆ ਡਿੱਗਾ। ਅਨੀਤਾ ਨੇ ਸਰਸਰੀ ਲਿਫ਼ਾਫ਼ੇ ਨੂੰ ਖੋਲ੍ਹ ਕੇ ਦੇਖਿਆ। ਉਸ ਵਿੱਚ ਕੁਝ ਪੁਰਾਣੀਆਂ ਤਸਵੀਰਾਂ ਸੀ, ਸ਼ਾਇਦ ਰਵੀ ਦੇ ਕਾਲਜ ਦੇ ਸਮੇਂ ਦੀਆਂ। ਇੱਕ ਬਲੈਕ ਐਂਡ ਵਾਈਟ ਤਸਵੀਰ ਸੀ ਕਿਸੇ ਕੁੜੀ ਦੀ, ਜਿਹਦੇ ਨੀਚੇ ਲਿਖਿਆ ਸੀ, "ਓਨਲੀ ਫ਼ਾਰ ਰਵੀ, ਸੀਮਾ।" ਰਵੀ ਦੀ ਸਹੇਲੀ ਹੋਣੀ ਐ ਕੋਈ, ਸੋਚ ਕੇ ਉਹ ਹੱਸ ਪਈ ਤੇ ਲਿਫ਼ਾਫ਼ਾ ਉੱਥੇ ਹੀ ਰੱਖ ਦਿੱਤਾ। ਰਵੀ ਸੋਹਣਾ ਹੀ ਇੰਨਾ ਸੀ ਕਿ ਕੋਈ ਵੀ ਕੁੜੀ ਉਸਨੂੰ ਪਿਆਰ ਕਰ ਸਕਦੀ ਸੀ। ਰਵੀ ਨੇ ਕਦੇ ਆਪਣੇ ਕਿਸੇ ਰਿਲੇਸ਼ਨ ਬਾਰੇ ਅਨੀਤਾ ਨਾਲ ਕੋਈ ਗੱਲ ਨਹੀਂ ਕੀਤੀ ਸੀ। ਕਿੰਨਾ ਘੱਟ ਬੋਲਦਾ ਸੀ ਉਹ। ਰਵੀ ਦੇ ਕੱਪੜੇ ਸੀ ਜੋ ਉਹ ਹਮੇਸ਼ਾ ਅਲੱਗ ਧੋਂਦੀ ਸੀ। ਜੇ ਕੋਈ ਗਲਤੀ ਨਾਲ ਉਹਦਾ ਕੱਪੜਾ ਬਾਕੀ ਕੱਪੜਿਆਂ ਨਾਲ ਧੋ ਦਿੰਦੀ ਤਾਂ ਮਾੜਾ-ਮੋਟਾ ਰੰਗ ਕਿਸੇ ਕੱਪੜੇ ਦਾ ਲੱਗ ਜਾਂਦਾ ਤਾਂ ਰਵੀ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ। ਕਹਿੰਦਾ ਤਾਂ ਭਾਵੇਂ ਕੁਝ ਵੀ ਨਹੀਂ ਸੀ ਉਹ, ਪਰ ਕਾਫ਼ੀ ਦੇਰ ਤੱਕ ਚੁੱਪ ਰਹਿੰਦਾ ਤੇ ਉਹਦੀ ਇਹ ਚੁੱਪ ਹੀ ਤਾਂ ਅਨੀਤਾ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ। ਕਿੰਨਾ ਸੋਹਣਾ ਲੱਗਦਾ ਏ ਰਵੀ ਜਦੋਂ ਹੱਸਦਾ ਏ, ਗੱਲ੍ਹਾਂ 'ਚ ਟੋਏ ਪੈਂਦੇ ਨੇ ਹੱਸਣ ਲੱਗਿਆਂ। ਕਦੇ ਵੀ ਖੁੱਲ੍ਹ ਕੇ ਨਹੀਂ ਹੱਸਦਾ, ਬੁੱਲ੍ਹਾਂ 'ਚ ਹੀ ਹਾਸਾ ਦਬਾ ਲੈਂਦਾ ਏ। ਫਿਰ ਅਜਿਹਾ ਕਰਦੇ ਸਮੇਂ ਕਿੰਨਾ ਸੰਧੂਰੀ ਹੋ ਜਾਂਦਾ ਏ ਉਹਦਾ ਰੰਗ। ਕੌਣ ਕਹਿ ਸਕਦਾ ਏ ਕਿ ਇਹ ਮੁੰਡਾ ਅੰਗਰੇਜ਼ ਨਹੀਂ ਹੈ, ਜੇਕਰ ਉਹਦੇ ਵਾਲ ਕਾਲੇ ਨਾ ਹੋਣ ਜਾਂ ਉਹ ਗੁੜ ਵਰਗੀ ਮਿੱਠੀ ਪੰਜਾਬੀ ਨਾ ਬੋਲੇ। ਤਾਂ ਅਨੀਤਾ ਰਵੀ ਦੀ ਅਲਮਾਰੀ ਠੀਕ ਕਰਦੀ ਹੋਈ ਰਵੀ ਦੇ ਖ਼ਿਆਲਾਂ 'ਚ ਗੁੰਮ ਹੋ ਗਈ ਸੀ। ਅਨੀਤਾ ਦੀਆਂ ਸਹੇਲੀਆਂ ਕਈ ਵਾਰ ਉਹਦੀ ਕਿਸਮਤ 'ਤੇ ਰਸ਼ਕ ਕਰਦੀਆਂ ਕਿ ਕਿੰਨਾ ਸੋਹਣਾ ਪਤੀ ਮਿਲਿਆ ਉਹਨੂੰ, ਉਹ ਵੀ ਦੂਜੀ ਵਾਰ, ਜਿਵੇਂ ਉਹਦੀ ਕਿਸਮਤ ਹੀ ਖੁੱਲ੍ਹ ਗਈ ਸੀ। ਉਹਨੂੰ ਖ਼ੁਦ ਵੀ ਯਕੀਨ ਨਹੀਂ ਆਇਆ ਸੀ, ਜਦੋਂ ਰਵੀ ਨੇ ਉਹਨੂੰ ਦੇਖਦੇ ਸਾਰ ਹੀ ਹਾਂ ਕਹਿ ਦਿੱਤੀ ਸੀ। ਹਲਕਾ ਜਿਹਾ ਮੁਸਕਰਾਇਆ ਸੀ ਉਹ ਤੇ ਅਨੀਤਾ ਜਿਵੇਂ ਅੰਦਰੋਂ ਕਿਤੇ ਬਿੰਨ੍ਹੀ ਗਈ ਸੀ। ਕਿੰਨਾ ਰੰਗ-ਰੂਪ ਸੀ ਰਵੀ ਦੇ ਚੈਨ ਚੱਕਰ 'ਤੇ, ਛੇ ਫੁੱਟ ਕੱਦ ਹੋਣਾ ਏ, ਖੁੱਲ੍ਹਾ-ਡੁੱਲ੍ਹਾ ਜਿਸਮ, ਹਰ ਵੇਲੇ ਹੱਸਦੀਆਂ ਅੱਖਾਂ ਤੇ ਸਿੱਧੇ ਵਾਹੇ ਵਾਲ ਉਹਦੇ ਮੱਥੇ ਨੂੰ ਹੋਰ ਵੀ ਚੌੜਾ ਬਣਾ ਦਿੰਦੇ। ਮਜ਼ਬੂਤ ਕੱਦ-ਕਾਠ ਦਾ ਉਹ ਪੂਰਾ ਪੰਜਾਬੀ ਜਵਾਨ ਸੀ। ਅਨੀਤਾ ਤਾਂ ਉਹਦੇ ਸਾਹਮਣੇ ਬਾਲੜੀ ਜਿਹੀ ਲੱਗਦੀ ਸੀ। ਉਸ ਵੇਲੇ ਉਹ ਰੋਂਦੀ-ਰੋਂਦੀ ਹੱਸ ਪਈ ਸੀ ਜਦੋਂ ਘਰੋਂ ਤੁਰਨ ਵੇਲੇ ਉਹ ਡੈਡੀ ਦੇ ਗਲ ਲੱਗ ਕੇ ਰੋ ਰਹੀ ਸੀ ਤੇ ਰਵੀ ਨੇ ਉਹਨੂੰ ਗੋਦੀ 'ਚ ਬੱਚਿਆਂ ਵਾਂਗ ਚੁੱਕ ਕੇ ਕਾਰ 'ਚ ਬਿਠਾ ਲਿਆ ਸੀ। "ਗੁੱਲੀ ਜਿੰਨੀ ਤੀਵੀਂ ਨੇ ਕਿਵੇਂ ਸਾਰਾ ਟੱਬਰ ਦੁਖੀ ਕਰ ਰੱਖਿਆ," ਰਵੀ ਨੇ ਕਿਹਾ ਤੇ ਸਾਰੇ ਹਾਸਾ ਪੈ ਗਿਆ ਸੀ। ਅਨੀਤਾ ਨੂੰ ਬੜਾ ਚੰਗਾ ਲੱਗਿਆ ਸੀ ਰਵੀ ਦਾ ਉਹਨੂੰ ਬਾਹਾਂ 'ਚ ਚੁੱਕਣਾ। ਉਹਨੂੰ ਲੱਗਿਆ ਸੀ ਜਿਵੇਂ ਉਹ ਫੁੱਲਾਂ ਤੋਂ ਵੀ ਹੌਲੀ ਹੋ ਗਈ ਹੋਵੇ ਤੇ ਉਹਦੇ ਤਨ ਤੇ ਮਨ ਦੀ ਸਾਰੀ ਪੀੜ ਰਵੀ ਦੀ ਛੋਹ ਨੇ ਹਰ ਲਈ ਹੋਵੇ। ਇਹ ਛੋਹ ਕਦੇ ਨਾ ਭੁੱਲ ਸਕੀ ਉਹਨੂੰ। ਯਾਦ ਆਉਂਦਾ ਕਈ ਵਾਰ ਮੰਮੀ ਕਹਿੰਦੀ ਹੁੰਦੀ ਸੀ।
ਕਿ ਬੇਟੇ, ਜੇ ਆਦਮੀ ਚੱਜ ਦਾ ਹੋਵੇ ਤਾਂ ਔਰਤ ਲਈ ਇੱਥੇ ਹੀ ਸਵਰਗ ਆ। ਅਨੀਤਾ ਨੂੰ ਪਹਿਲਾਂ ਮਾਂ ਦੀ ਇਹ ਗੱਲ ਕਿੰਨੀ ਬੋਦੀ ਤੇ ਹਾਸੋਹੀਣੀ ਜਾਪਦੀ ਸੀ। ਆਦਮੀ ਦਾ ਤਾਂ ਜ਼ਿਕਰ ਛੇੜਦੇ ਹੀ ਉਹਦੀਆਂ ਅੱਖਾਂ ਸਾਹਮਣੇ ਰਮੇਸ਼ ਦਾ ਚਿਹਰਾ ਘੁੰਮ ਜਾਂਦਾ ਤੇ ਨਾਲ ਹੀ ਉਹਦੀਆਂ ਨਸਾਂ 'ਚ ਨਫ਼ਰਤ ਦਾ ਜ਼ਹਿਰ ਜਿਹਾ ਚੜ੍ਹਦਾ। ਰਮੇਸ਼ ਉਹਦਾ ਆਦਮੀ, ਜਿਹਨੇ ਉਹਦੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ ਸੀ। ਮਾਂ-ਬਾਪ ਦੀ ਜਿੱਦ ਤੇ ਭੈਣਾਂ-ਭਰਾਵਾਂ ਦੀਆਂ ਨਸੀਹਤਾਂ ਦੇ ਸਾਹਮਣੇ ਉਹਦੀ ਇੱਕ ਨਹੀਂ ਚੱਲੀ ਸੀ। ਪੜ੍ਹਾਈ ਖ਼ਤਮ ਹੁੰਦੇ ਸਾਰ ਉਹਦਾ ਰਿਸ਼ਤਾ ਪੱਕਾ ਕਰ ਦਿੱਤਾ ਗਿਆ ਸੀ। "ਅਸੀਂ ਕਿਹੜਾ ਤੇਰੀ ਕਮਾਈ ਖਾਣੀ ਏ, ਆਪਣੇ ਘਰ ਜਾ ਕੇ ਸੈਟਲ ਹੋ, ਸਾਡੀ ਵੀ ਚਿੰਤਾ ਮੁੱਕੇ।" ਮੰਮੀ ਉਹਨੂੰ ਸਮਝਾਉਂਦੀ ਹੁੰਦੀ ਸੀ। "ਪਰ ਮੈਂ ਹਾਲੇ ਪੜ੍ਹਨਾ ਚਾਹੁੰਦੀ ਆਂ।" ਮੰਮੀ ਵਿਆਹ ਦੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੁੰਦੀ ਸੀ। "ਬਥੇਰੀ ਪੜ੍ਹ ਲਈ ਐ। ਤੇਰੀ ਵੱਡੀ ਭੈਣ ਦਾ ਵਿਆਹ ਤਾਂ ਸੋਲ੍ਹਾਂ ਸਾਲ ਦਾ ਕਰ ਦਿੱਤਾ ਸੀ, ਤੈਨੂੰ ਤਾਂ ਸੁੱਖ ਨਾਲ ਉੱਨੀਵਾਂ ਲੱਗ ਗਿਆ।" ਮਾਂ ਪਿਛਲਾ ਇਤਿਹਾਸ ਫੋਲ ਕੇ ਬੈਠ ਜਾਂਦੀ। ਉਹਨੇ ਘਰ ਦੇ ਸਾਰੇ ਜੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਵੀ ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਜਿਵੇਂ ਸਭ ਨੂੰ ਉਹਦੇ ਵਿਆਹ ਦਾ ਚਾਅ ਚੜ੍ਹਿਆ ਸੀ। ਅਨੀਤਾ ਨੂੰ ਲੱਗ ਰਿਹਾ ਸੀ ਜਿਵੇਂ ਵਿਆਹ ਕਰਵਾ ਕੇ ਉਹਦੇ ਗਲ 'ਚ ਰੱਸਾ ਪੈ ਜਾਏਗਾ। ਸਾਰੇ ਭੈਣ-ਭਰਾ ਉਹ 'ਤੇ ਜਾਨ ਦਿੰਦੇ ਸਨ। ਘਰ 'ਚ ਸਭ ਤੋਂ ਛੋਟੀ ਸੀ ਉਹ। ਬੱਚਿਆਂ ਵਰਗੀਆਂ ਆਦਤਾਂ ਸੀ ਉਹਦੀਆਂ। ਕਦੇ ਪਾਣੀ ਦਾ ਗਲਾਸ ਤੱਕ ਆਪੇ ਭਰ ਕੇ ਨਹੀਂ ਪੀਤਾ ਸੀ। ਸਾਰੇ ਘਰ ਦੇ ਉਹਦੀ ਥਾਣੇਦਾਰੀ ਮੰਨਦੇ ਸੀ, ਪਰ ਵਿਆਹ ਨਾ ਕਰਵਾਉਣ ਦੇ ਹੱਕ 'ਚ ਇੱਕ ਵੀ ਵੋਟ ਨਾ ਲੈ ਸਕੀ। ਘਰਦਿਆਂ ਨੇ ਬਹੁਤ ਅਮੀਰ ਘਰ ਦੇਖਿਆ ਤੇ ਅਨੀਤਾ ਦਾ ਵਿਆਹ ਬਹੁਤ ਸ਼ਾਨੋ-ਸ਼ੌਕਤ ਨਾਲ ਕਰ ਦਿੱਤਾ। ਸਾਰੇ ਖੁਸ਼ ਸਨ ਕਿ ਦਿਮਾਗ ਤੋਂ ਭਾਰ ਲੱਥਾ। ਛੇ ਕੁ ਮਹੀਨੇ ਠੀਕ ਨਿਕਲੇ। ਫੇਰ ਰਮੇਸ਼ ਨੇ ਆਪਣਾ ਅਸਲੀ ਰੂਪ ਸਾਹਮਣੇ ਲੈ ਆਂਦਾ। ਮਹੀਨਾ-ਮਹੀਨਾ ਘਰ ਨਾ ਆਉਂਦਾ। ਘਰ ਆਉਂਦਾ ਤਾਂ ਮਗਰ ਹੀ ਕੁੜੀਆਂ ਦੇ ਫ਼ੋਨ ਆਉਣੇ ਸ਼ੁਰੂ ਹੋ ਜਾਂਦੇ। ਅਨੀਤਾ ਕਈ ਵਾਰ ਰਮੇਸ਼ ਨੂੰ ਦੱਬੀ ਜ਼ਬਾਨ 'ਚ ਕਹਿ ਚੁੱਕੀ ਸੀ ਕਿ ਉਹ ਉਹਦੇ ਨਾਲ ਜਾਣਾ ਚਾਹੁੰਦੀ ਸੀ ਜਿੱਥੇ ਉਹ ਨੌਕਰੀ ਕਰਦਾ ਹੈ, ਕਿਸੇ ਹੋਟਲ 'ਚ ਮੈਨੇਜਰ ਲੱਗਿਆ ਹੋਇਆ ਸੀ। ਪਰ ਰਮੇਸ਼ ਹਰ ਵਾਰੀ ਟਾਲ ਜਾਂਦਾ। ਆਪਣੇ ਜਨਮਦਿਨ 'ਤੇ ਵੀ ਉਹ ਜਦ ਘਰ ਨਾ ਆਇਆ ਤਾਂ ਅਨੀਤਾ ਉਹਨੂੰ ਸਰਪ੍ਰਾਈਜ਼ ਦੇਣ ਲਈ ਕਾਰ ਲੈ ਕੇ ਤੁਰ ਪਈ। ਹੋਟਲ 'ਚ ਪੁੱਜੀ। ਰਮੇਸ਼ ਦਾ ਅਪਾਰਟਮੈਂਟ ਪੁੱਛਿਆ। ਧੜਕਦੇ ਦਿਲ ਨਾਲ ਉਹਨੇ ਬੈੱਲ ਕੀਤੀ। ਹੱਥਾਂ 'ਚ ਫੜਿਆ ਫੁੱਲਾਂ ਦਾ ਗੁਲਦਸਤਾ ਉਹਨੇ ਆਪਣੇ ਪਿੱਛੇ ਛੁਪਾ ਲਿਆ। ਸੋਚਿਆ ਪਹਿਲਾਂ ਰਮੇਸ਼ ਦਾ ਮੂੰਹ ਚੁੰਮੇਗੀ, ਫਿਰ ਗੁਲਦਸਤਾ ਦੇਵੇਗੀ। ਰਮੇਸ਼ ਨੇ ਅੱਧ-ਸੁਰਤੀ ਜਿਹੀ 'ਚ ਬੂਹਾ ਖੋਲ੍ਹਿਆ। ਅੱਧ-ਨੰਗਾ ਜਿਹਾ ਉਹ ਅਨੀਤਾ ਨੂੰ ਦੇਖ ਕੇ ਘਬਰਾ ਗਿਆ। "ਓਹ, ਯੂ?" ਉਹ ਇੱਕਦਮ ਪਿੱਛੇ ਹਟਿਆ। "Happy birthday to you, my love." Anita ਨੇ ਰਮੇਸ਼ ਦੇ ਬੁੱਲ੍ਹ ਚੁੰਮੇ। "Who's there, Rummy darling?" Ramesh ਦੇ ਪਿੱਛੋਂ ਕੋਈ ਜ਼ਨਾਨਾ ਆਵਾਜ਼ ਆਈ। ਅਨੀਤਾ ਭੱਜ ਕੇ ਅੰਦਰ ਚਲੀ ਗਈ। ਰਮੇਸ਼ ਦੇ ਬੈੱਡ 'ਤੇ ਇੱਕ ਗੋਰੀ ਕੁੜੀ ਲੇਟੀ ਹੋਈ ਸੀ। ਅਨੀਤਾ ਦੇ ਜਿਵੇਂ ਕੱਪੜਿਆਂ ਨੂੰ ਅੱਗ ਲੱਗ ਗਈ। "ਕੌਣ ਏ ਇਹ ਕੁੜੀ?" ਉਹ ਜਾਣ-ਬੁੱਝ ਕੇ ਪੰਜਾਬੀ ਬੋਲੀ। "ਮੇਰੀ ਫਰੈਂਡ ਏ।" ਰਮੇਸ਼ ਨੇ ਅੱਖਾਂ ਝੁਕਾਈਆਂ। "ਫਰੈਂਡ ਐ ਤਾਂ ਤੇਰੇ ਬੈੱਡ 'ਚ ਕੀ ਕਰ ਰਹੀ ਐ?"
ਉਹਨੇ ਰਮੇਸ਼ ਦੇ ਮੋਢੇ ਫੜ ਕੇ ਹਲੂਣੇ। "ਰੈਸਟ ਕਰ ਰਹੀ ਐ, ਥੱਕੀ ਹੋਈ ਸੀ।" ਰਮੇਸ਼ ਚੋਰਾਂ ਵਾਂਗ ਬੋਲਿਆ। "ਮੇਰੇ ਵੀ ਦੋਸਤ ਨੇ। ਮੈਂ ਤਾਂ ਕਦੇ ਥਕਾਵਟ ਲਾਹੁਣ ਲਈ ਕਿਸੇ ਦੇ ਬੈੱਡ 'ਚ ਨਹੀਂ ਗਈ। ਤੇਰੀ ਕੋਈ ਖ਼ਾਸ ਦੋਸਤ ਐ ਇਹ?" ਅਨੀਤਾ ਦਾ ਖ਼ੁਦ 'ਤੇ ਕਾਬੂ ਨਹੀਂ ਰਿਹਾ ਸੀ। ਉਹ ਸਮਝ ਗਈ ਕਿ ਰਮੇਸ਼ ਉਹਨੂੰ ਆਪਣੇ ਕੋਲ ਕਿਉਂ ਨਹੀਂ ਬੁਲਾਉਂਦਾ ਸੀ। "ਮੈਨੂੰ ਪਤਾ ਏ ਤੇਰੇ ਦੋਸਤਾਂ ਬਾਰੇ, ਤੂੰ ਜੋ-ਜੋ ਕਰਦੀ ਰਹੀ ਏਂ, ਮੇਰੇ ਤੋਂ ਛੁਪਿਆ ਨਹੀਂ।" ਰਮੇਸ਼ ਨੂੰ ਜਿਵੇਂ ਕਹਿਣ ਲਈ ਨਵੀਂ ਗੱਲ ਸੁੱਝੀ। "ਪਰ ਤੇਰੇ ਵਰਗੀ ਨਹੀਂ ਆਂ ਮੈਂ ਕਿ ਘਰ 'ਚ ਬੀਵੀ ਬਰਥਡੇ ਕੇਕ ਲਈ ਬੈਠੀ ਹੋਵੇ ਤੇ ਤੂੰ ਇੱਥੇ ਥਰਡ ਕਲਾਸ ਗਰਲ ਫਰੈਂਡਾਂ ਨਾਲ ਸੌਂਦਾ ਫਿਰੇਂ। ਥਰਡ ਕਲਾਸ ਇਹ ਨਹੀਂ ਤੂੰ ਐਂ, ਜੋ ਬਿਨਾਂ ਬੁਲਾਏ ਇੱਥੇ ਆਈ ਏਂ।" ਰਮੇਸ਼ ਤੋਂ ਉਸ ਗੋਰੀ ਕੁੜੀ ਦੀ ਬੇਇੱਜ਼ਤੀ ਬਰਦਾਸ਼ਤ ਨਾ ਹੋਈ। "ਮੈਂ ਤਾਂ ਬਿਨਾਂ ਬੁਲਾਏ ਆਈ ਆਂ ਤੇ ਇਹਨੂੰ ਬਰਾਤ ਲੈਣ ਗਈ ਸੀ?" ਅਨੀਤਾ ਨੇ ਨਫ਼ਰਤ ਨਾਲ ਉਸ ਕੁੜੀ ਵੱਲ ਦੇਖਿਆ। "ਇਹ ਤਾਂ ਸ਼ੁਰੂ ਤੋਂ ਹੀ ਮੇਰੇ ਨਾਲ ਰਹਿ ਰਹੀ ਐ। ਕੋਈ ਨਵੀਂ ਗੱਲ ਨਹੀਂ ਐ।" ਉਹਨੇ ਬੇਫ਼ਿਕਰੀ ਨਾਲ ਸਿਗਰਟ ਜਲਾਈ। "ਫਿਰ ਮੇਰੇ ਨਾਲ ਵਿਆਹ ਕਿਉਂ ਕਰਵਾਇਆ, ਜਦ ਤੇਰੇ ਕੋਲ ਪਹਿਲਾਂ ਹੀ ਔਰਤ ਸੀ?" ਅਨੀਤਾ ਦੀ ਆਵਾਜ਼ ਕੰਬ ਗਈ। "ਤੇਰੇ ਘਰਦੇ ਹੀ ਮਗਰ ਪਏ ਸੀ ਮੇਰੇ ਘਰਦਿਆਂ ਦੇ। ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਇੰਡੀਅਨ ਕੁੜੀਆਂ ਬਿਲਕੁਲ ਪਸੰਦ ਨਹੀਂ।" ਉਹਨੇ ਚਾਰ-ਪੰਜ ਲੰਬੇ ਕਸ਼ ਖਿੱਚੇ। "ਹਾਂ-ਹਾਂ, ਮੇਰੇ ਘਰਦੇ ਮਗਰ ਪਏ ਸੀ। ਮਗਰ ਪੈਣ ਨੂੰ ਤੂੰ ਧਰਮਿੰਦਰ ਐਂ ਵੀ ਤੇਰੇ 'ਤੇ ਕੁੜੀਆਂ ਮਰਦੀਆਂ ਫਿਰਦੀਆਂ ਨੇ, ਜਾਂ ਫਿਰ ਤੂੰ ਪ੍ਰਿੰਸ ਚਾਰਲਸ ਐਂ ਕਿ ਮੈਨੂੰ ਜਾਇਦਾਦ 'ਚੋਂ ਹਿੱਸਾ ਮਿਲ ਜਾਣਾ ਸੀ।" ਅਨੀਤਾ, ਜੋ ਇੰਗਲੈਂਡ ਵਿੱਚ ਰਹਿ ਕੇ ਵੀ ਬਚਪਨ ਤੋਂ ਧਰਮਿੰਦਰ ਦੀ ਫੈਨ ਸੀ, ਨੇ ਸ਼ਾਇਦ ਕਦੇ ਸੁਪਨਾ ਦੇਖਿਆ ਸੀ ਕਿ ਉਹਦਾ ਘਰਵਾਲਾ ਵੀ ਧਰਮਿੰਦਰ ਵਰਗਾ ਹੋਏਗਾ। "ਮੈਨੂੰ ਜ਼ਿਆਦਾ ਗੁੱਸਾ ਨਾ ਦਿਲਾ ਅਨੀਤਾ, ਮੇਰੀ ਦੋਸਤ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰ। ਬੇਇੱਜ਼ਤੀ ਉਹਨਾਂ ਦੀ ਹੁੰਦੀ ਐ ਜਿਨ੍ਹਾਂ ਦੀ ਕੋਈ ਇੱਜ਼ਤ ਹੋਵੇ। ਤੇਰੇ ਵਰਗੇ ਥਰਡ ਕਲਾਸ ਬੰਦੇ ਨੂੰ ਬੇਇੱਜ਼ਤੀ ਦੀ ਕੀ ਪਰਵਾਹ? ਹਰ ਵੇਲੇ ਤੇਰੀਆਂ ਗਰਲ ਫਰੈਂਡਾਂ ਦੇ ਫ਼ੋਨ ਆਉਂਦੇ, ਕਦੇ ਕਿਸੇ ਬੰਦੇ ਦਾ ਫ਼ੋਨ ਨਹੀਂ ਆਇਆ। ਕੀ ਗੱਲ, ਤੇਰੀ ਕੋਈ ਮਰਦ ਦੋਸਤ ਨਹੀਂ ਐ? ਸਿਰਫ਼ ਕੁੜੀਆਂ ਹੀ ਨੇ?" ਅਨੀਤਾ ਨੇ ਫੁੱਲ ਜ਼ਮੀਨ 'ਤੇ ਵਗਾਹ ਕੇ ਮਾਰੇ। "Behave yourself. ਤੇਰੇ ਵਰਗੀ ਬਦਤਮੀਜ਼ ਕੁੜੀ ਨਾਲ ਮੈਂ ਨਹੀਂ ਰਹਿ ਸਕਦਾ। ਮੈਂ ਸੋਚਦਾਂ ਕਿ ਮੈਂ ਕੀ ਕਰਨਾ।" ਰਮੇਸ਼ ਨੇ ਗੁੱਸੇ 'ਚ ਉਹਦਾ ਹੱਥ ਮਰੋੜਿਆ। "ਰਮੇਸ਼, ਮੈਂ ਉਹਨਾਂ ਔਰਤਾਂ 'ਚੋਂ ਨਹੀਂ ਆਂ, ਜੋ ਹਰ ਹਾਲਤ 'ਚ ਆਦਮੀ ਦੇ ਨਾਲ ਚਿਪਕੀਆਂ ਰਹਿਣਾ ਚਾਹੁੰਦੀਆਂ ਨੇ। ਤੂੰ ਤਾਂ ਹਾਲੇ ਸੋਚੇਂਗਾ, ਪਰ ਮੈਂ ਸੋਚ ਲਿਆ। ਅੱਜ ਤੋਂ ਬਾਅਦ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਐ। ਡਾਈਵੋਰਸ ਦੇ ਪੇਪਰ ਤੈਨੂੰ ਛੇਤੀ ਮਿਲ ਜਾਣਗੇ।" ਆਖ ਕੇ ਉਹਨੇ ਜ਼ੋਰ ਨਾਲ ਦਰਵਾਜ਼ਾ ਭੰਨਿਆ ਤੇ ਵਾਪਸ ਆ ਗਈ। ਸਹੁਰੇ ਘਰ ਜਾਣ ਦੀ ਬਜਾਏ ਉਹ ਸਿੱਧੀ ਆਪਣੇ ਮੰਮੀ-ਡੈਡੀ ਕੋਲ ਗਈ। ਮਾਂ-ਬਾਪ ਉਹਨੂੰ ਇਸ ਹਾਲਤ 'ਚ ਦੇਖ ਕੇ ਹੈਰਾਨ ਰਹਿ ਗਏ। "ਮੈਂ ਉਸ ਘਰ 'ਚ ਵਾਪਸ ਨਹੀਂ ਜਾਵਾਂਗੀ ਡੈਡੀ।" ਬਾਪ ਦੇ ਗਲ ਲੱਗ ਕੇ ਰੋ ਪਈ। "ਨਾ ਜਾਈਂ ਬੇਟਾ, ਪਰ ਮੈਨੂੰ ਪਹਿਲਾਂ ਦੱਸਦੀ ਤਾਂ ਸਹੀ, ਕੀ ਗੱਲ ਹੋਈ ਐ? ਐਦਾਂ ਇੱਕਦਮ ਘਰ ਛੱਡ ਕੇ ਭੱਜਣ ਦੀ ਕੀ ਲੋੜ ਸੀ?" ਡੈਡੀ ਸ਼ਾਇਦ ਹੋਰ ਵੀ ਕੁਝ ਕਹਿੰਦਾ, ਪਰ ਮੰਮੀ ਨੇ ਇਸ਼ਾਰੇ ਨਾਲ ਰੋਕ ਦਿੱਤਾ। ਘਰਦਿਆਂ ਨੇ ਸੋਚਿਆ ਸੀ ਕਿ ਐਵੇਂ ਹੀ ਬਚਪਨਾ ਦਿਖਾ ਰਹੇ ਨੇ ਦੋਵੇਂ ਮੀਆਂ-ਬੀਵੀ। ਨਵਾਂ-ਨਵਾਂ ਵਿਆਹ ਹੋਇਆ ਏ। ਆਪੇ ਠੀਕ ਹੋ ਜਾਣਗੇ, ਰਮੇਸ਼ ਪਿੱਛੋਂ ਲੈਣ ਆਉਂਦਾ ਹੀ ਹੋਏਗਾ। ਪਰ ਹਫ਼ਤਾ ਬੀਤ ਗਿਆ, ਨਾ ਰਮੇਸ਼ ਆਇਆ, ਨਾ ਉਹਦਾ ਕੋਈ ਫ਼ੋਨ ਤੇ ਨਾ ਹੀ ਉਹਦੇ ਘਰਦਿਆਂ ਨੇ ਕੋਈ ਉੱਗ-ਸੁੱਘ ਲਈ।
ਡੈਡੀ ਨੇ ਖ਼ੁਦ ਹੀ ਅਨੀਤਾ ਦੇ ਸਹੁਰੇ ਨੂੰ ਫ਼ੋਨ ਕਰਕੇ ਗੱਲ ਕਲੀਅਰ ਕਰਨੀ ਚਾਹੀ। "ਆਪੇ ਗਈ ਐ, ਸਾਨੂੰ ਪੁੱਛੇ ਦੱਸੇ ਬਗੈਰ ਆ ਕੇ ਛੱਡ ਜਾਓ, ਸਾਡੇ ਕੋਲ ਤਾਂ ਕਿਸੇ ਕੋਲ ਟਾਈਮ ਨਹੀਂ ਐ।" ਆਖ ਕੇ ਰਮੇਸ਼ ਦੇ ਡੈਡੀ ਨੇ ਫ਼ੋਨ ਰੱਖ ਦਿੱਤਾ। ਬਹੁਤ ਮਾੜੀ ਗੱਲ ਐ, ਹਲੇ ਕੱਲ੍ਹ ਕੁੜੀ ਵਿਆਹੀ ਸੀ। ਡੈਡੀ ਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ ਹੋਵੇ। ਅਨੀਤਾ ਦੇ ਦੋਵੇਂ ਭਰਾਵਾਂ ਨੂੰ ਜਦ ਪਤਾ ਲੱਗਿਆ ਤਾਂ ਸੁਣ ਕੇ ਚੁੱਪ ਕਰ ਗਏ। "ਜੇ ਤੁਸੀਂ ਸ਼ਰਮ ਮੰਨਦੇ ਓ ਤਾਂ ਮੈਂ ਆਪ ਜਾ ਕੇ ਕੁੜੀ ਨੂੰ ਛੱਡ ਆਉਨਾਂ ਜਾਂ ਪਹਿਲਾਂ ਜਾ ਕੇ ਗੱਲ ਕਰ ਆਉਨਾਂ।" ਡੈਡੀ ਨੇ ਠੰਡੀ ਆਵਾਜ਼ 'ਚ ਕਿਹਾ। "ਡੈਡੀ," ਅਨੀਤਾ ਚੀਕ ਪਈ, "ਮੈਂ ਮਰ ਜਾਵਾਂਗੀ ਉਹਤੋਂ ਪਹਿਲਾਂ ਜੇ ਤੁਸੀਂ ਮੇਰੇ ਵਾਸਤੇ ਕਿਸੇ ਦੇ ਦਰਵਾਜ਼ੇ 'ਤੇ ਭੀਖ ਮੰਗਣ ਗਏ। ਤਾਂ ਗ਼ਲਤੀ ਰਮੇਸ਼ ਦੀ ਐ, ਮੁਆਫ਼ੀ ਉਹਨੂੰ ਮੰਗਣੀ ਚਾਹੀਦੀ ਐ ਤੇ ਉਹਦੇ ਡੈਡੀ ਨੂੰ। ਤੁਸੀਂ ਕਿਉਂ ਜਾਓਗੇ ਉਸ ਕਮੀਨੇ ਦੇ ਘਰ?" ਆਖ ਕੇ ਉਹ ਰੋਂਦੀ ਆਪਣੇ ਕਮਰੇ 'ਚ ਚਲੀ ਗਈ। ਫਿਰ ਘਰਦਿਆਂ ਨੇ ਕਾਫ਼ੀ ਦਿਨਾਂ ਤੱਕ ਉਸ ਨਾਲ ਕੋਈ ਗੱਲ ਨਹੀਂ ਸੀ ਕੀਤੀ। ਡੈਡੀ ਹਰ ਵੇਲੇ ਚੁੱਪ-ਚੁੱਪ ਰਹਿਣ ਲੱਗ ਪਿਆ ਸੀ। ਮੰਮੀ ਨੇ ਪਾਠ-ਪੂਜਾ ਤੇ ਵਰਤ ਰੱਖਣ 'ਚ ਸਪੀਡ ਵਧਾ ਦਿੱਤੀ ਸੀ। ਡੈਡੀ ਨੂੰ ਨਾਲ ਲੈ ਕੇ ਉਹ ਸਾਧਾਂ-ਸੰਤਾਂ ਦੇ, ਮੌਲਵੀਆਂ ਦੇ ਜਾਣ ਲੱਗ ਪਈ ਸੀ। ਇੱਕ ਦਿਨ ਉਹ ਧਾਗਾ ਜਿਹਾ ਲਿਆ ਕੇ ਆਈ ਤੇ ਅਨੀਤਾ ਨੂੰ ਕਹਿਣ ਲੱਗੀ, "ਅਨੂ ਬੇਟੇ, ਆਹ ਮੌਲਵੀ ਦਾ ਫੂਕ ਮਾਰਿਆ ਧਾਗਾ ਏ, ਆਪਣੇ ਗਲ 'ਚ ਪਾ ਲੈ। ਮੌਲਵੀ ਕਹਿੰਦਾ ਏ ਤਿੰਨ ਦਿਨਾਂ ਦੇ ਅੰਦਰ-ਅੰਦਰ ਰਮੇਸ਼ ਤੇਰੇ ਕੋਲ ਆ ਜਾਵੇਗਾ।" "Oh shit, I know you are illiterate mom, but don't prove it please. ਧਾਗੇ ਵਾਗੇ ਕੁਝ ਨਹੀਂ ਕਰਨਗੇ। ਉਸ ਬਾਸਟਰਡ ਵਾਸਤੇ ਮੈਂ ਧਾਗੇ ਬੰਨ੍ਹਦੀ ਫਿਰਾਂ? ਮੈਂ ਨਾਮ ਤੱਕ ਨਹੀਂ ਸੁਣਨਾ ਚਾਹੁੰਦੀ ਉਸ ਇਡੀਅਟ ਦਾ।" ਉਹਨੇ ਮਾਂ ਦੇ ਹੱਥ 'ਚੋਂ ਧਾਗਾ ਖੋਹ ਕੇ ਡਸਟਬਿਨ 'ਚ ਸੁੱਟ ਦਿੱਤਾ। ਮਾਂ ਨੇ ਸਾਰੀ ਗੱਲ ਡੈਡੀ ਨੂੰ ਦੱਸੀ ਤੇ ਡੈਡੀ ਉਸ ਦਿਨ ਤੋਂ ਬਾਅਦ ਹੋਰ ਵੀ ਚੁੱਪ ਰਹਿਣ ਲੱਗ ਪਿਆ। ਇੱਕ ਦਿਨ ਅਨੀਤਾ ਫਰੰਟ ਰੂਮ 'ਚ ਲਾਈਟ ਬੰਦ ਕਰੀ ਪਈ ਸੀ ਕਿ ਫ਼ੋਨ ਖੜਕਿਆ। ਉਹਦੀ ਵੱਡੀ ਭਾਬੀ ਨੇ ਭੱਜ ਕੇ ਆ ਕੇ ਫ਼ੋਨ ਚੁੱਕਿਆ। ਕਿੰਨੀ ਦੇਰ ਤੱਕ ਉਰਲੀਆਂ-ਪਰਲੀਆਂ ਮਾਰਦੀ ਰਹੀ। ਸ਼ਾਇਦ ਗੱਲਾਂ-ਗੱਲਾਂ 'ਚ ਅਨੀਤਾ ਦਾ ਜ਼ਿਕਰ ਛਿੜ ਪਿਆ ਸੀ। "ਲੈ, ਕੁੜੀਆਂ ਨੂੰ ਬੜੇ ਦੁੱਖ-ਸੁੱਖ ਕੱਟਣੇ ਪੈਂਦੇ ਨੇ, ਇੰਜ ਥੋੜ੍ਹੀ ਐ ਕਿ ਨਿੱਕੀ ਜਿਹੀ ਗੱਲ 'ਤੇ ਘਰ ਛੱਡ ਕੇ ਭੱਜ ਜਾਵੋ। ਅਸੀਂ ਥੋੜ੍ਹੀਆਂ ਕੱਟੀਆਂ ਨੇ ਮਰ ਕੇ ਹੁਣ ਤੱਕ ਸੱਸ-ਸਹੁਰੇ ਤੋਂ ਡਰਦੀਆਂ ਚਾਹ ਦਾ ਕੱਪ ਆਪੇ ਬਣਾ ਕੇ ਪੀਣ ਦਾ ਹੁਕਮ ਨਹੀਂ। ਪਰ ਇਹ ਤਾਂ ਭਰਾਵਾਂ ਨੇ ਪੂਰੀ ਸਿਰ 'ਤੇ ਚੜ੍ਹਾਈ ਹੋਈ ਸੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨੇ ਤਿੰਨ ਦਿਨ ਨਹੀਂ ਕੱਟਣੇ ਕਿਸੇ ਨਾਲ। ਜਿਹਦੀ ਮਾਂ-ਬਾਪ ਦੇ ਘਰ 'ਚ ਕਿਸੇ ਨਾਲ ਨਹੀਂ ਨਿਭਦੀ ਸੀ, ਉਹ ਸਹੁਰਿਆਂ ਦੀ ਮਾਸ਼ਿੰਦਗੀ ਕਿੱਥੋਂ ਸਹਾਰੂ? ਚੱਲ, ਮੇਰੇ ਨਾਲ ਬਥੇਰੀਆਂ ਕੀਤੀਆਂ ਸੀ, ਹੁਣ ਪਤਾ ਲੱਗੂ ਜਦੋਂ ਆਪਣੀ ਦੇ ਲੱਗੀਆਂ।" ਉਹਦੀ ਭਰਜਾਈ, ਜਿਹਦਾ ਵਿਆਹ ਤੋਂ ਬਾਅਦ ਤਿੰਨ ਮਹੀਨੇ ਦੇ ਅੰਦਰ ਦਸ ਕਿੱਲੋ ਭਾਰ ਵਧ ਗਿਆ ਸੀ, ਕਹਿ ਰਹੀ ਸੀ। ਅਨੀਤਾ ਸੁੰਨ ਜਿਹੀ ਹੋਈ ਸੋਫ਼ੇ 'ਤੇ ਪਈ ਰਹੀ। ਇੱਕ ਅਜੀਬ ਜਿਹੀ ਉਦਾਸੀ ਨੇ ਘੇਰ ਲਿਆ ਉਹਨੂੰ। ਉਹਦਾ ਕਿਸੇ ਨਾਲ ਗੱਲ ਕਰਨ ਨੂੰ ਹੀਆ ਨਾ ਪਿਆ।
ਉਹਨੂੰ ਲੱਗਦਾ ਜਿਵੇਂ ਹਰ ਕੋਈ ਉਹਦੇ ਤੋਂ ਨਜ਼ਰਾਂ ਚੁਰਾ ਰਿਹਾ ਏ। ਕਿਸੇ ਕੋਲ ਉਹਨੂੰ ਕਹਿਣ ਲਈ ਲਫ਼ਜ਼ ਨਹੀਂ ਹਨ, ਜਿਵੇਂ ਉਹ ਕੋਈ ਬਹੁਤ ਵੱਡਾ ਗੁਨਾਹ ਕਰ ਬੈਠੀ ਐ। ਉਹਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ, ਇੰਨਾ ਵੱਡਾ ਕਦਮ ਖ਼ੁਦ ਨਹੀਂ ਸੀ ਚੁੱਕਣਾ ਚਾਹੀਦਾ। ਪਰ ਕਿਹੜੀ ਔਰਤ ਐ ਜਿਹੜੀ ਆਪਣੇ ਆਦਮੀ ਨੂੰ ਕਿਸੇ ਹੋਰ ਔਰਤ ਨਾਲ ਬਿਸਤਰ 'ਚ ਦੇਖ ਕੇ ਉਸ ਨਾਲ ਰਹੇਗੀ? ਫਿਰ ਰਮੇਸ਼ ਨੇ ਤਾਂ ਇੱਕ ਵਾਰੀ ਸੌਰੀ ਤੱਕ ਵੀ ਨਹੀਂ ਕਿਹਾ ਸੀ। ਉਹਦਾ ਜੀਅ ਕਰਦਾ ਸੀ ਉਹ ਘਰ ਦੀ ਇਸ ਘੁੱਟਣ ਤੋਂ ਕਿਤੇ ਬਾਹਰ ਚਲੀ ਜਾਵੇ। ਉਹ ਆਪਣੀ ਦੀਦੀ ਕੋਲ ਲੰਡਨ ਆ ਗਈ ਕੁਝ ਦਿਨਾਂ ਲਈ। ਦੀਦੀ ਦੇ ਬੱਚੇ ਉਮਰ 'ਚ ਭਾਵੇਂ ਉਹ ਤੋਂ ਪੰਜ-ਸੱਤ ਸਾਲ ਛੋਟੇ ਹੀ ਸਨ, ਪਰ ਕੱਦ-ਕਾਠ 'ਚ ਉਹ ਤੋਂ ਗਿੱਠ-ਗਿੱਠ ਉੱਚੇ ਸੀ। ਅਨੀਤਾ ਨੂੰ ਆਈ ਦੇਖ ਕੇ ਉਹਨਾਂ ਨੂੰ ਚਾਅ ਚੜ੍ਹ ਗਿਆ। ਅਨੀਤਾ ਬੱਚਿਆਂ 'ਚ ਜਾ ਕੇ ਫਿਰ ਬੱਚਾ ਬਣ ਗਈ। ਉਹ ਭੁੱਲ ਗਈ ਕਿ ਉਹਦੀ ਕੋਈ ਰਗ ਦੁਖਦੀ ਐ। ਸਾਰਾ ਦਿਨ ਹਾ-ਹਾ, ਹਾ-ਹਾ, ਹੀ-ਹੀ, ਹੀ-ਹੀ ਕਰਦੀ ਤੇ ਬਾਹਰ ਸੈਰ-ਸਪਾਟੇ ਨੂੰ ਚਲੀ ਜਾਂਦੀ। ਦੀਦੀ ਦਾ ਘਰ ਉਸ ਲਈ ਕੋਈ ਨਵੀਂ ਥਾਂ ਨਹੀਂ ਸੀ। ਸ਼ਾਇਦ ਨਰਸਰੀ 'ਚ ਪੜ੍ਹਦੀ ਸੀ ਉਹ ਜਦੋਂ ਦੀਦੀ ਦਾ ਵਿਆਹ ਹੋਇਆ ਸੀ ਤੇ ਜੀਜਾ ਜੀ ਉਸਨੂੰ ਬਾਹਾਂ 'ਚ ਚੱਕ ਕੇ ਛੱਤ 'ਤੇ ਹੱਥ ਲਵਾਉਂਦੇ ਹੁੰਦੇ ਸੀ ਤੇ ਬਿਲਕੁਲ ਉਹਨਾਂ ਦਾ ਬੱਚਾ ਹੀ ਸੀ ਜਿਵੇਂ ਅਨੀਤਾ। ਤੇ ਜਦੋਂ ਦੀਦੀ ਦੇ ਬੱਚੇ ਹੋ ਗਏ ਤਾਂ ਉਹ ਉਹਨਾਂ ਦੀ ਦੋਸਤ ਜ਼ਿਆਦਾ ਤੇ ਮਾਸੀ ਘੱਟ ਸੀ। ਅਨੀਤਾ ਨੇ ਦੀਦੀ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਸੀ ਕਿ ਉਹ ਵਾਪਸ ਰਮੇਸ਼ ਕੋਲ ਨਹੀਂ ਜਾਵੇਗੀ। ਕੋਈ ਗੱਲ ਨਹੀਂ, ਵੀਹ ਮੁੰਡੇ ਲੱਭ ਜਾਣਗੇ, ਛੱਡ ਪਰ੍ਹਾਂ, ਜੇ ਨਹੀਂ ਮੰਨਦਾ ਤਾਂ ਆਪੇ ਲੱਭ ਦਿਆਂਗੇ ਤੈਨੂੰ ਵਧੀਆ ਮੁੰਡਾ, ਤੂੰ ਸਾਡੇ ਬੱਚਿਆਂ ਵਰਗੀ ਐਂ। ਦੀਦੀ ਨੇ ਮਾਂ ਵਰਗੀ ਮਮਤਾ ਨਾਲ ਕਿਹਾ। ਅਨੀਤਾ ਦੇ ਦਿਮਾਗ਼ ਤੋਂ ਜਿਵੇਂ ਪੱਥਰ ਚੁੱਕਿਆ ਗਿਆ ਤੇ ਉਹਨੇ ਉੱਥੋਂ ਹੀ ਰਮੇਸ਼ ਨੂੰ ਡਾਈਵੋਰਸ ਦੇ ਪੇਪਰ ਭੇਜ ਦਿੱਤੇ। ਡਾਈਵੋਰਸ ਹੋ ਗਿਆ ਤੇ ਇਹਦੀ ਖ਼ਬਰ ਜਿਵੇਂ ਜੰਗਲ 'ਚ ਅੱਗ ਵਾਂਗ ਫੈਲ ਗਈ। ਅਨੀਤਾ ਨੂੰ ਰਿਸ਼ਤੇਦਾਰੀ 'ਚ ਤੁਰਨਾ-ਫਿਰਨਾ ਮੁਸ਼ਕਲ ਹੋ ਗਿਆ। ਕਿਸੇ ਵਿਆਹ-ਸ਼ਾਦੀ ਜਾਂ ਕਿਸੇ ਹੋਰ ਫੰਕਸ਼ਨ 'ਤੇ ਕਿਤੇ ਜਾਂਦੀ ਤਾਂ ਲੋਕ ਜਾਣ-ਬੁੱਝ ਕੇ ਵਾਰ-ਵਾਰ ਪੁੱਛਦੇ, ਤੇਰਾ ਘਰ ਵਾਲਾ ਨਹੀਂ ਆਇਆ? ਕਿਤੇ ਬਾਹਰ ਕੰਮ 'ਤੇ ਜਾਂਦੀ ਤਾਂ ਲੋਕ ਉਹਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਦੇ ਤੇ ਹਮਦਰਦੀ ਜਤਾਉਂਦੇ, ਵਿਚਾਰੀ ਦਾ ਤਲਾਕ ਹੋ ਗਿਆ, ਆਦਮੀ ਛੱਡ ਗਿਆ ਇਹਦਾ, ਜਿਵੇਂ ਕਹਿੰਦੇ ਹੋਣ, ਹਾਏ-ਹਾਏ ਵਿਚਾਰੀ ਦੀ ਲੱਤ ਟੁੱਟ ਗਈ ਜਾਂ ਕੈਂਸਰ ਹੋ ਗਿਆ, ਉਹਨੂੰ ਟਿੱਚ-ਟਿੱਚ ਕਰਦੇ। ਅਨੀਤਾ ਦਾ ਜੀਅ ਕਰਦਾ ਕਿ ਚੀਕ ਕੇ ਕਹੇ ਕਿ ਮੈਨੂੰ ਆਦਮੀ ਨੇ ਨਹੀਂ ਛੱਡਿਆ, ਮੈਂ ਆਦਮੀ ਨੂੰ ਛੱਡਿਆ ਏ। ਪਰ ਕਿਸ-ਕਿਸ ਦਾ ਮੂੰਹ ਫੜਦੀ ਉਹ, ਕਿਸ-ਕਿਸ ਨੂੰ ਸਮਝਾਉਂਦੀ ਕਿ ਔਰਤ ਨੂੰ ਵੀ ਮਰਦ ਨੂੰ ਛੱਡਣ ਦਾ ਓਨਾ ਹੀ ਹੱਕ ਹੈ ਜਿੰਨਾ ਮਰਦ ਨੂੰ ਔਰਤ ਨੂੰ ਘਰੋਂ ਕੱਢਣ ਦਾ। ਪਰ ਉਹ ਚੁੱਪ ਹੋ ਕੇ ਰਹਿ ਜਾਂਦੀ। ਕਾਫ਼ੀ ਸਮਾਂ ਲੰਘ ਗਿਆ। ਘਰਦਿਆਂ ਨੇ ਕਈ ਮੁੰਡੇ ਉਸ ਲਈ ਦੇਖੇ, ਪਰ ਅਨੀਤਾ ਜੋ ਇੱਕ ਵਾਰੀ ਦੁੱਧ ਤੋਂ ਜਲੀ ਸੀ, ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਕੇ ਪੀ ਰਹੀ ਸੀ, ਕੋਈ ਨਾ ਕੋਈ ਨੁਕਸ ਉਹ ਮੁੰਡੇ 'ਚ ਕੱਢ ਦਿੰਦੀ ਸੀ ਤੇ ਗੱਲ ਵਿੱਚੇ ਹੀ ਰਹਿ ਜਾਂਦੀ ਸੀ। ਕਈ ਵਾਰ ਉਹ ਨਾ ਕਿਸੇ ਨੂੰ ਜੱਚਦੀ ਤੇ ਕਈ ਵਾਰ ਉਹਨੂੰ ਕੋਈ ਨਾ ਜੱਚਦਾ ਤੇ ਬੱਸ ਗੱਲ ਵਿਚਾਲੇ ਹੀ ਰਹਿ ਜਾਂਦੀ। ਘਰਦੇ ਉਦੋਂ ਉਹਦੇ ਤੋਂ ਅੱਕ ਗਏ ਸੀ। ਕੋਈ ਲੰਬਾ ਏ, ਕੋਈ ਗੋਰਾ ਏ, ਕੋਈ ਚੌੜਾ ਏ, ਕੋਈ ਕਾਲਾ ਏ। ਆਪਣੇ ਵੱਲ ਵੀ ਦੇਖਿਆ ਜਾਂਦਾ ਏ ਅਨੀਤਾ। ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ ਅਨੀਤਾ। ਪਹਿਲਾਂ ਤੂੰ ਕੁਆਰੀ ਸੀ ਤੇ ਗੱਲ ਹੋਰ ਸੀ। ਤੇ ਹੁਣ ਤੇਰੀ ਜ਼ਿੰਦਗੀ 'ਤੇ ਦਾਗ਼ ਲੱਗ ਚੁੱਕਿਆ ਏ।
ਮਾਂ ਉਹਨੂੰ ਸਮਝਾ ਰਹੀ ਸੀ, "ਦਾਗ਼ ਲੱਗਣ ਨੂੰ ਕੀ ਮੈਂ ਕਿਸੇ ਨਾਲ ਨਿਕਲ ਗਈ? ਕਿਸੇ ਬੈਂਕ 'ਚ ਡਾਕਾ ਮਾਰਿਆ ਜਾਂ ਕੋਈ ਮਰਡਰ ਕਰ ਦਿੱਤਾ ਏ? ਮੇਰੀ ਨੀ ਬਣੀ ਉਸ ਬੰਦੇ ਨਾਲ, ਬੱਸ ਗੱਲ ਖ਼ਤਮ ਹੋਈ।" ਉਹਨੇ ਆਪਣਾ ਪੱਖ ਪੇਸ਼ ਕੀਤਾ। "ਤੂੰ ਤਾਂ ਇੰਨੀ ਗੱਲ ਕਹਿ ਕੇ ਫਰੀ ਹੋ ਜਾਂਦੀ ਏਂ, ਮੈਨੂੰ ਚਾਰੇ ਪਾਸਿਓਂ ਸੁਣਨੀਆਂ ਪੈਂਦੀਆਂ ਨੇ। ਤੇਰੇ ਭਰਾ ਕਹਿੰਦੇ ਨੇ ਵੀ ਇਹੋ ਜਿਹੀ ਦੀ ਕੀ ਆਫ਼ਤ ਆ ਗਈ ਸੀ ਜਿਹੜੀ ਇਹ ਘਰ ਛੱਡ ਕੇ ਭੱਜ ਆਈ ਤੇ ਜੇ ਫਿਰ ਇਹੀ ਕੁਝ ਕੀਤਾ ਤਾਂ ਸਾਡੇ ਸਿਰ 'ਚ ਸੁਆਹ ਪਾਵੇਗੀ। ਕੁੜੀਆਂ ਨੂੰ ਹਿਸਾਬ ਸਿਰ ਹੀ ਚੱਲਣਾ ਚਾਹੀਦਾ ਏ।" ਮਾਂ ਗੱਲ ਕਰਦੀ-ਕਰਦੀ ਰੋ ਪਈ ਸੀ। "ਚੱਲ ਮੰਮੀ ਪਲੀਜ਼, ਹੁਣ ਤੂੰ ਰੋਣਾ ਸ਼ੁਰੂ ਨਾ ਕਰ। ਮੈਂ ਦੀਦੀ ਦੇ ਘਰ ਜਾਣਾ ਏ, ਨੰਨੇ ਦਾ ਬਰਥਡੇ ਆ।" ਉਹਨੇ ਮਾਂ ਨੂੰ ਜੱਫੀ ਪਾਈ। ਮਾਂ ਕਾਫ਼ੀ ਦੇਰ ਤੱਕ ਚੁੱਪ ਰਹੀ, ਫਿਰ ਚੁੰਨੀ ਨਾਲ ਅੱਖਾਂ ਪੂੰਝ ਕੇ ਬੋਲੀ, "ਓਦਾਂ ਤਾਂ ਤੇਰੀ ਮਰਜ਼ੀ ਐ ਨੀਤੂ, ਪਰ ਤੇਰੀ ਦੀਦੀ ਕਹਿੰਦੀ ਸੀ ਕਿ ਅਨੀਤਾ ਮੇਰੇ ਘਰ ਘੱਟ ਏ ਆਇਆ ਕਰੇ, ਮੇਰੀ ਬੇਇੱਜ਼ਤੀ ਐ ਪਰਿਵਾਰ 'ਚ ਜਦੋਂ ਉਹ ਕੱਲੀ ਆਉਂਦੀ ਜਾਂਦੀ ਐ। ਵੱਡਾ ਖ਼ਾਨਦਾਨ ਐ, ਅਗਲੇ ਸੋਚਦੇ ਨੇ ਪਤਾ ਨੀ ਕੀ ਗੱਲ ਸੀ ਜਿਹੜੀ ਇਹਨਾਂ ਦੀ ਕੁੜੀ ਛੱਡਤੀ, ਕਿਹੜਾ ਕਿਸੇ ਨੇ ਕਿਸੇ ਦਾ ਅੰਦਰ ਫਰੋਲਿਆ ਏ।" "ਮੌਮ!" ਅਨੀਤਾ ਦਾ ਹੌਂਕਾ ਨਿਕਲ ਗਿਆ। ਉਹਨੇ ਮਾਂ ਦੀਆਂ ਅੱਖਾਂ 'ਚ ਛੁਪਿਆ ਦਰਦ ਦੇਖਿਆ, ਜੋ ਹੰਝੂਆਂ ਦਾ ਹੜ੍ਹ ਬਣ ਕੇ ਵਗ ਤੁਰਿਆ ਸੀ। "ਮੈਂ ਤੈਨੂੰ ਕਿਵੇਂ ਸਮਝਾਵਾਂ ਨੀਤੂ, ਤੇਰੇ ਸਾਰੇ ਭੈਣ-ਭਰਾ ਆਪਣੇ ਘਰਾਂ 'ਚ ਸੈੱਟ ਨੇ ਤੇ ਤੂੰ ਲੋਕਾਂ ਦੀਆਂ ਗੱਲਾਂ ਸੁਣਦੀ ਫਿਰਦੀ ਐਂ। ਆਹ ਦੋ-ਦੋ ਪੜ੍ਹੀਆਂ ਆ ਕੇ ਮੇਰੇ ਪੁੱਤਾਂ ਦੇ ਸਿਰ 'ਤੇ ਰਾਜ ਕਰਦੀਆਂ ਨੇ ਤੇ ਤੂੰ ਫ਼ਕੀਰਾਂ ਵਾਂਗ ਦਰ-ਦਰ। ਆਪਣੇ ਘਰ 'ਚ ਵੱਸਦੀ-ਰਸਦੀ ਹੋਵੇਂਗੀ ਤਾਂ ਮੇਰੇ ਪ੍ਰਾਣ ਆਰਾਮ ਨਾਲ ਨਿਕਲਣ, ਤੇਰੇ ਪਿਓ ਦੇ ਸਿਰ ਤੋਂ ਬੋਝ ਲਹੇ। ਕਿਉਂ ਕਮਲ ਕੁੱਟਦੀ ਫਿਰਦੀ ਐਂ, ਸਿਆਣੀ ਬਣ। ਹੁਣ ਤੇਰੇ ਨਾਲ ਦੀਆਂ ਸਭ ਘਰ ਵਸਾਈ ਬੈਠੀਆਂ ਨੇ, ਪਤਾ ਨਹੀਂ ਤੇਰਾ ਬਚਪਨਾ ਕਦੋਂ ਜਾਊਗਾ। ਕੁੜੀਆਂ ਤਾਂ ਆਦਮੀਆਂ ਦੇ ਘਰ ਹੀ ਸੋਭਦੀਆਂ ਨੇ, ਜੇ ਬਦਕਿਸਮਤੀ ਨੂੰ ਆਦਮੀ ਨਾ ਰਹੇ ਤਾਂ ਪਿਓਕਾ ਝੱਲਦਾ ਏ, ਨਹੀਂ ਤਾਂ ਥਾਂ-ਥਾਂ ਫਿਰ ਕੇ ਆਪਣੀ ਬੇਇੱਜ਼ਤੀ ਆਪ ਕਰਾਉਣ ਵਾਲੀ ਗੱਲ ਹੁੰਦੀ ਐ।" ਮਾਂ ਉਹਦੇ ਗਲ ਲੱਗ ਕੇ ਭੁੱਬਾਂ ਮਾਰ ਰਹੀ ਸੀ। ਅਨੀਤਾ ਨੇ ਪਹਿਲੀ ਵਾਰ ਮਹਿਸੂਸ ਕੀਤਾ ਸੀ ਕਿ ਗੱਲ ਐਨੀ ਛੋਟੀ ਨਹੀਂ ਹੈ, ਜਿੰਨੀ ਉਹ ਸਮਝ ਰਹੀ ਐ। ਉਹਦੇ ਕਾਰਨ ਮਾਂ ਕਿੰਨੀ ਦੁਖੀ ਐ ਤੇ ਉਹ ਬਚਪਨਾ ਦਿਖਾ ਰਹੀ ਐ। "ਠੀਕ ਐ ਮੰਮਾ, ਤੂੰ ਆਪਣੀ ਮਰਜ਼ੀ ਨਾਲ ਜਿਸ ਮੁੰਡੇ ਨਾਲ ਮੇਰਾ ਵਿਆਹ ਕਰ ਦੇਂਗੀ, ਮੈਂ ਤੈਨੂੰ ਕੁਝ ਨਹੀਂ ਕਹਾਂਗੀ। ਸੌਰੀ ਮੰਮਾ।" ਉਹਨੇ ਬੱਚਿਆਂ ਵਾਂਗ ਲੱਤਾਂ ਹੇਠੋਂ ਕੰਨ ਫੜ ਕੇ ਮਾਫ਼ੀ ਮੰਗੀ ਤੇ ਮਾਂ ਨੂੰ ਹੱਸਾ ਦਿੱਤਾ ਤੇ ਖ਼ੁਦ ਆਪਣੇ ਰੂਮ 'ਚ ਜਾ ਕੇ ਦੀਦੀ ਦੀ ਗੱਲ ਸੋਚ ਕੇ ਕਿੰਨੀ ਦੇਰ ਤੱਕ ਰੋਂਦੀ ਰਹੀ। ਅਨੀਤਾ ਦੇ ਮੂੰਹੋਂ ਹਾਂ ਸੁਣ ਕੇ ਮਾਂ ਤਾਂ ਖੁਸ਼ ਹੋ ਗਈ, ਪਰ ਇਹ ਖੁਸ਼ੀ ਜ਼ਿਆਦਾ ਲੰਬੀ ਨਹੀਂ ਸੀ। ਉਸੇ ਹਫ਼ਤੇ ਮਾਂ ਨੂੰ ਹਾਰਟ ਅਟੈਕ ਆ ਗਿਆ, ਉਹ ਚੱਲ ਬਸੀ। ਅਨੀਤਾ ਗੋਦੀ ਵਾਲੇ ਬੱਚੇ ਵਾਂਗ ਮਾਂ ਦੀ ਛਾਤੀ 'ਤੇ ਲਿਟ ਗਈ। "ਮੈਨੂੰ ਛੱਡ ਕੇ ਨਾ ਜਾ ਮਮ, ਮੈਂ ਤੇਰਾ ਕਿਹਾ ਮੰਨਾਂਗੀ। ਮੈਂ ਸੌਰੀ ਆਂ ਮੰਮੀ, ਪਲੀਜ਼ ਮੈਨੂੰ ਮਾਫ਼ ਕਰ ਦੇ ਮਾਂ।" ਉਹ ਕਈ ਵਾਰ ਬੇਹੋਸ਼ ਹੋਈ। ਮਾਂ ਚਲੀ ਗਈ, ਘਰ ਸੁੰਨਾ ਹੋ ਗਿਆ, ਚੌਗਿਰਦੇ ਉਦਾਸੀ ਫੈਲ ਗਈ। ਅਨੀਤਾ ਆਪਣੇ ਰੂਮ 'ਚ ਪਈ ਰੋਂਦੀ ਰਹਿੰਦੀ। ਘਰ ਦੇ ਸਭ ਉਹਨੂੰ ਸਮਝਾ-ਸਮਝਾ ਕੇ ਥੱਕ ਗਏ ਸੀ, ਪਰ ਉਹਦੇ ਹੰਝੂ ਮੁੱਕ ਨਹੀਂ ਰਹੇ ਸੀ।
ਕੁੜੀਆਂ ਦੇ ਬੋਝ ਬੜੇ ਹੁੰਦੇ ਨੇ ਦਿਮਾਗ਼ 'ਤੇ। ਹਾਲੇ ਤਾਂ ਤਕੜੀ ਪਈ ਸੀ, ਮਰਨ ਵਾਲੀ ਤਾਂ ਕੋਈ ਗੱਲ ਨਹੀਂ ਸੀ, ਕੁੜੀ ਦਾ ਗ਼ਮ ਖਾ ਗਈ। ਅਫ਼ਸੋਸ ਕਰਨ ਆਈਆਂ ਤੀਵੀਆਂ ਵਾਰ-ਵਾਰ ਕਹਿੰਦੀਆਂ। ਅਨੀਤਾ ਨੂੰ ਲੱਗਦਾ ਕਿ ਉਹ ਮਾਂ ਦੀ ਮੌਤ ਦੀ ਜ਼ਿੰਮੇਵਾਰ ਐ। ਕਿਉਂ ਨਾ ਉਹਨੇ ਆਪਣੀ ਜਿੱਦ ਛੱਡ ਕੇ ਮਾਂ ਨੂੰ ਬਚਾ ਲਿਆ। ਪਰ ਹੁਣ ਕੀ ਹੋ ਸਕਦਾ ਸੀ? ਉਹਨੂੰ ਲੱਗਦਾ ਉਹਦਾ ਬਚਪਨ ਮਾਂ ਦੇ ਮਰਨ ਤੋਂ ਬਾਅਦ ਅਚਾਨਕ ਖ਼ਤਮ ਹੋ ਗਿਆ ਸੀ। ਅਨੀਤਾ ਦੀ ਹਾਲਤ ਦੇਖ ਕੇ ਦੀਦੀ ਉਸਨੂੰ ਆਪਣੇ ਘਰ ਲੈ ਗਈ। ਅਨੀਤਾ, ਜੋ ਗੱਲ-ਗੱਲ 'ਤੇ ਠਹਾਕੇ ਮਾਰ ਕੇ ਹੱਸਦੀ ਹੁੰਦੀ ਸੀ, ਕਿਸੇ ਟੁੱਟੀ ਤਾਰ ਵਾਲੀ ਸਿਤਾਰ ਵਾਂਗ ਖ਼ਾਮੋਸ਼ ਹੋ ਗਈ ਸੀ। ਬੱਚੇ ਰੌਲਾ ਪਾਉਂਦੇ ਤਾਂ ਉਹਨੂੰ ਚੰਗੇ ਨਾ ਲੱਗਦੇ। ਦੀਦੀ ਦੀ ਕਹੀ ਗੱਲ ਯਾਦ ਆ ਜਾਂਦੀ ਕਿ ਕਦੇ ਇਹਨੇ ਮੰਮੀ ਨੂੰ ਕਿਹਾ ਸੀ ਕਿ ਅਨੀਤਾ ਮੇਰੇ ਘਰ ਨਾ ਆਵੇ। ਜੇ ਉਹਦਾ ਕਿਸੇ ਨਾਲ ਦੁੱਖ ਫੋਲਣ ਨੂੰ ਦਿਲ ਕਰਦਾ ਤਾਂ ਉਹ ਜੀਜਾ ਜੀ ਸੀ। ਉਹ ਉਦੋਂ ਤੱਕ ਰੋਟੀ ਨਾ ਖਾਂਦੇ ਜਦ ਤੱਕ ਅਨੀਤਾ ਨੂੰ ਨਾ ਖਵਾ ਦਿੰਦੇ। "ਮੇਰੀ ਵੱਡੀ ਧੀ ਐ ਇਹ। ਇਹ ਸਾਡੇ ਘਰ ਰਹੇਗੀ ਹੁਣ," ਉਹ ਬੱਚਿਆਂ ਨੂੰ ਦੱਸਦੇ। ਛੇ ਕੁ ਮਹੀਨੇ ਲੰਘੇ, ਅਨੀਤਾ ਦਾ ਦਰਦ ਥੋੜ੍ਹਾ ਮੱਠਾ ਪਿਆ। ਘਰਦਿਆਂ ਨੇ ਫਿਰ ਮੁੰਡੇ ਦੇਖਣੇ ਸ਼ੁਰੂ ਕਰ ਦਿੱਤੇ। ਪਰ ਮਾਂ ਦੀ ਮੌਤ ਤੋਂ ਬਾਅਦ ਜਿਵੇਂ ਅਨੀਤਾ ਲਈ ਵਿਆਹ ਸ਼ਬਦ ਵੀ ਦਰਦ ਬਣ ਕੇ ਹੀ ਰਹਿ ਗਿਆ ਸੀ। "ਮੈਂ ਨਹੀਂ ਕਰਨਾ ਵਿਆਹ। ਜਦੋਂ ਮਾਂ ਜਿਉਂਦੀ ਸੀ ਉਦੋਂ ਨਹੀਂ ਕੀਤਾ, ਹੁਣ ਕੀ ਕਰਨਾ?" ਉਹ ਬੇਮਨੀ ਨਾਲ ਰੋ ਕੇ ਆਖਦੀ। ਦੀਦੀ ਨੇ ਆਪਣੇ ਸਹੁਰਿਆਂ ਦੀ ਰਿਸ਼ਤੇਦਾਰੀ 'ਚੋਂ ਮੁੰਡਾ ਲੱਭਿਆ ਸੀ, ਪਰ ਅਨੀਤਾ ਪੈਰਾਂ 'ਤੇ ਪਾਣੀ ਨਹੀਂ ਪੈਣ ਦੇ ਰਹੀ ਸੀ। "ਮੈਨੂੰ ਨਹੀਂ ਪਸੰਦ," ਉਹਨੇ ਕਿਹਾ ਸੀ। "ਕੀ ਨੁਕਸ ਐ ਮੁੰਡੇ 'ਚ?" ਦੀਦੀ ਨੇ ਪੁੱਛਿਆ ਸੀ। "ਬੱਸ ਨਹੀਂ ਪਸੰਦ," ਉਹਨੇ ਖਿਝ ਕੇ ਕਿਹਾ। "ਕਿਉਂ ਨਹੀਂ ਪਸੰਦ? ਕਿਹੋ ਜਿਹਾ ਮੁੰਡਾ ਚਾਹੀਦੈ ਤੈਨੂੰ?" ਦੀਦੀ ਉਹਨੂੰ ਜੱਫੀ 'ਚ ਲੈ ਕੇ ਬੋਲੀ। "ਜੀਜਾ ਜੀ ਵਰਗਾ।" ਉਹਨੇ ਸਹਿਜ ਹੀ ਕਿਹਾ। "ਫਿਰ ਜੀਜਾ ਜੀ ਦੇ ਨਾਲੇ ਕਰਵਾ ਲੈ। ਸਾਡੀ ਕਿਉਂ ਭਕਾਈ ਕਰਵਾ ਰਹੀ ਐਂ? ਮੈਂ ਤਾਂ ਤੇਰੇ ਵਾਸਤੇ ਕੁਰਬਾਨੀ ਕਰਨ ਨੂੰ ਵੀ ਤਿਆਰ ਆਂ।" ਦੀਦੀ ਇੱਕਦਮ ਉੱਠ ਕੇ ਖੜ੍ਹੀ ਹੋ ਗਈ। "ਦੀਦੀ!" ਅਨੀਤਾ ਚੀਕ ਪਈ। "ਚੀਕਾਂ ਕਿਉਂ ਮਾਰਦੀ ਐਂ? ਨਾਲੇ ਚੋਰ ਨਾਲੇ ਚਤੁਰਾਈ।" ਉਹ ਹੋਰ ਉੱਚੀ ਬੋਲੀ। ਦੀਦੀ ਦੇ ਦੋਵੇਂ ਬੱਚੇ ਮਾਂ ਦੀ ਆਵਾਜ਼ ਸੁਣ ਕੇ ਅੰਦਰ ਆ ਗਏ। "ਬੱਚਿਓ, ਅੱਜ ਤੋਂ ਬਾਅਦ ਅਨੀਤਾ ਤੁਹਾਡੀ ਮੰਮੀ ਐ। ਤੁਹਾਡੇ ਪਾਪਾ ਨਾਲ ਇਹਦਾ ਵਿਆਹ ਹੋਵੇਗਾ। ਮੈਂ ਤਾਂ ਮਰ ਜਾਂਗੀ।" ਆਖ ਕੇ ਦੀਦੀ ਨੇ ਜ਼ੋਰ ਨਾਲ ਸਾਹਮਣੀ ਕੰਧ 'ਚ ਸਿਰ ਮਾਰਿਆ। "ਦੀਦੀ!" ਅਨੀਤਾ ਭੱਜ ਕੇ ਉੱਠੀ। ਦੋਵੇਂ ਬੱਚੇ ਮਾਂ ਨਾਲ ਚਿੰਬੜ ਗਏ ਤੇ ਅਨੀਤਾ ਵੱਲ ਉਹਨਾਂ ਨਫ਼ਰਤ ਭਰੀ ਨਜ਼ਰ ਨਾਲ ਵੇਖਿਆ, ਜਿਵੇਂ ਸੱਚਮੁੱਚ ਹੀ ਉਹਨਾਂ ਦੀ ਮਤਰੇਈ ਮਾਂ ਹੋਵੇ। ਉਹਨੂੰ ਸਮਝ ਨਾ ਆਇਆ ਕਿ ਕੀ ਕਰੇ। ਅੱਜ ਮਾਂ ਦੇ ਕਹੇ ਲਫ਼ਜ਼ ਉਹਨੂੰ ਯਾਦ ਆਏ ਸੀ। ਉਹ ਰੋਂਦੀ ਹੋਈ ਉੱਠੀ ਤੇ ਡੈਡੀ ਨੂੰ ਫ਼ੋਨ ਕੀਤਾ ਕਿ ਮੈਨੂੰ ਆ ਕੇ ਲੈ ਜਾ। ਡੈਡੀ ਉਸੇ ਸ਼ਾਮ ਉਹਨੂੰ ਲੈਣ ਆ ਗਿਆ। ਅਨੀਤਾ ਨੂੰ ਆਪਣਾ ਤੀਸਰਾ ਬੱਚਾ ਸਮਝਣ ਵਾਲੀ ਦੀਦੀ ਨੇ ਇੱਕ ਵਾਰ ਝੂਠਾ ਵੀ ਨਹੀਂ ਕਿਹਾ ਸੀ ਕਿ ਅਨੀਤਾ ਤੂੰ ਨਾ ਜਾ। ਬੱਚੇ ਗੁੱਡ ਬਾਏ ਕਰਨ ਤੱਕ ਵੀ ਨਾ ਆਏ ਸਨ। ਅਨੀਤਾ ਨੂੰ ਫਿਰ ਉਨੀਆਂ ਹੀ ਉਦਾਸੀਆਂ ਤੇ ਕੱਲ੍ਹ ਨੇ ਘੇਰ ਲਿਆ। ਘਰ ਦੇ ਕੋਨੇ-ਕੋਨੇ 'ਚ ਮਾਂ ਦੀ ਯਾਦ ਛੁਪੀ ਸੀ। ਧੰਨਵਾਦ।